ਮੈਂ ਇੱਕ ਬੰਦ ਸਰ ਕੀ ਕਹਿਣਾ ਚਾਹਣਾ ਬੇਟਾ ਮਲਕੀ ਤੁਸੀਂ ਆਈਡੀ ਸਰਕਾਰ ਨੂੰ ਬੱਚਿਆਂ ਨੂੰ ਕਿੰਨੇ ਕ ਬੱਚੇ ਸਰਕਾਈ ਦੇ ਚੁੱਕੇ ਹੋ ਥੋੜਾ ਅਜੰਡਾ ਕੀ ਸੀ ਕਦੋਂ ਚੁਕਲਾਈ ਦੇ ਰਹੇ ਮੈਂ ਹੁਣ ਤੱਕ ਕੋਈ ਬੱਚਾ ਨੂੰ ਆਈਡੀ ਦੀ ਸਕਿਲਸ ਦੇ ਚੁੱਕਿਆ ਹਾਂ ਮੇਰਾ ਮੇਨ ਅਜੰਡਾ ਹੈ ਕਿ ਜੋ ਛੋਟੇ ਛੋਟੇ ਬੱਚੇ ਹੈ ਜੋ ਸਕੂਲ ਦੇ ਵਿੱਚ ਪੜ ਰਹੇ ਹੈ ਉਹਨਾਂ ਨੂੰ ਛੋਟੀ ਉਮਰ ਚ ਕੰਪਿਊਟਰ ਸਿਖਾ ਕੇ ਉਹਨਾਂ ਦਾ ਜਿਹੜਾ ਫਿਊਚਰ ਹੈ ਉਹਨੂੰ ਸਕਸੈਸਫੁਲ ਬਣਾ ਦੇਵਾਂ ਜਿਸ ਨਾਲ ਲੋਕ ਬਾਦਸ਼ ਵਿੱਚ ਨਹੀਂ ਜਾਂਦੇ ਤੇ ਸਾਡੇ ਧੂਰੀ ਵਿੱਚ ਹੀ ਰਹਿਣਗੇ ਤੇ ਉਹ ਕੰਪਨੀਆਂ ਖੋਲ੍ਹਣਗੇ ਜਿਸ ਨਾਲ ਸਾਡਾ ਧੂਰੀ ਅੱਗੇ ਵਧੂਗਾ ਕਿੰਨੇ ਕ ਬੱਚਿਆਂ ਨੂੰ ਸਫਲਾਈ ਦੇ ਚੁੱਕੇ ਹੁਣ ਤੱਕ ਹੁਣ ਤੱਕ ਮੈਂ ਸੌ ਤੋਂ ਜ਼ਿਆਦਾ ਬੱਚਾ ਨੂੰ ਟ੍ਰੇਨਿੰਗ ਸਕਿਲਸ ਪ੍ਰੋਵਾਈਡ ਕਰ ਚੁੱਕਿਆ ਹਾਂ ਨੌਜਵਾਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਆ ਮੈਂ ਇਹ ਹੀ ਕਹਿਣਾ ਚਾਹਾਂਗਾ ਕਿ ਜੋ ਬਾਹਰ ਵਿਦੇਸ਼ ਲੋਕ ਜਾ ਰਿਹਾ ਹੈ ਉਹ ਇੰਦੂਰੀ ਵਿੱਚ ਹੀ ਸਾਡੇ ਪੰਜਾਬ ਵਿੱਚ ਰਹਿ ਕੇ ਆਈਟੀ ਆਈਟੀ 'ਤੇ ਵਰਕ ਕਰਕੇ अपने पंजाब को ही ग्रो करें आगे जाके जो हमारा इंडिया है वो इतना ग्रो हो जाएगा कि जो विदेश के लोग हैं वो इंडिया में शिफ्ट करने लग जाएंगे हम तक कितने यार अपना हम हम तक ऐसी बहुत सारी वेबसाइट्स क्रिएट किए यानी हम तक अपन तीन वेबसाइट्स क्रिएट कर चुके हैं एक है, है नफकिन एजुकेशन ते पंजाब एजुकेशन अच्छा आगे की वो है गुनाबफिलिया ਅੱਗੇ ਮੈਂ ਇੱਕ ਸਟੱਡੀ ਬੇਸਿਕ ਐਪ ਬਣਾਉਣਾ ਚਾਹੁੰਦਾ ਜਿਸ ਚ ਬੱਚੇ ਨੂੰ ਸਾਰਾ ਮਟੀਰੀਅਲ A ਤੋਂ Z ਉਹ ਐਪ ਚ ਪ੍ਰੋਵਾਈਡ ਹੋ ਸਕੇ ਜਿਸ ਨਾਲ ਉਹ ਪ੍ਰੈਕਟਿਸ ਵੀ ਈਜ਼ੀਲੀ ਕਰ ਸਕੇ ਨਾ ਸਾਰਾ ਆਈਟੀ ਦੇ ਬੇਸ ਹੋਊਗਾ HTML ਜਿਹੜਾ ਹੈਗਾ ਕੋਈ ਵੀ ਥਿੰਗ ਕਿੱਦਾਂ ਹੁੰਦਾ HTML ਨਾਲ ਅਸੀਂ ਹੁਣ ਤੱਕ ਬਹੁਤ ਵੈਬਸਾਈਟਸ ਕ੍ਰੀਏਟ ਕਰ ਚੁੱਕੇ ਹਾਂ ਵੈਬ HTML ਇੱਕ ਸਭ ਤੋਂ ਬੇਸਿਕ ਲੈਂਗੁਏਜ ਹੈ ਜਿਸ ਨਾਲ ਜੋ ਤੁਸੀਂ ਵੈਬਸਾਈਟਾਂ ਦੇਖਦੇ ਹੋ HTML HTML ਨਾਲ ਹੀ ਬਣਦੀਆਂ ਹਨ

अशी अशी तो assi assi la ke diya lage vaar da din ne tar de ke ne te munde la ja oba sab udde la ke oh baaran ja vajat ya tur vich item bhu ne oh aa pura karange ina hunde chal simran ki kongri de bachche to training le rahe ho hun kinna ਕਿਵੇਂ ਲੱਗਦਾ ਮਤਿ ਅੱਗੇ ਜਾ ਕੇ ਕੀ ਸੋਚਲ ਤੁਸੀਂ? ਉਹ ਸਰ ਇੱਕ ਵਧੀਆ ਕੰਪਨੀ ਦੇ ਵਿੱਚ ਜੋਬ ਕਰੀਏ ਸਾਡੇ ਧੂਰੀ ਦੇ ਵਿੱਚ ਡਿਵੈਲਪਮੈਂਟ ਹੋਊਗੀ ਤਾਂ ਸੂਤੂਰੀ ਦੇ ਵਿੱਚ ਹੀ ਰਹਿ ਕੇ ਆਪਾਂ ਆਪਣਾ ਵਧੀਆ ਸਕਿਲਸ ਪ੍ਰੋਵਾਈਡ ਕਰਵਾ ਸਕਦੇ ਹਾਂ ਦੂਸਰੇ ਬੱਚਿਆਂ ਨੂੰ ਤੇ ਬੇਰੁਜ਼ਗਾਰੀ ਵੀ ਥੋੜੀ ਜਿਹੀ ਘੱਟ ਜੂ। ਨੌਜਵਾਨਾਂ ਨੂੰ ਕੀ ਸੁਨੇਹਾ ਦੇਵੋਗੇ? ਵੀ ਜਾਨੋ। ਬੰਦ ਕਿਹੜੀ ਕਲਾਸ ਪੜਵਾ? ਨੌਮੀ ਕਲਾਸ। ਨੌਮੀ ਚੀ। ਕੀ ਕਹਣਾ ਚਾਹੁੰਦੇ ਅਨਮੋਲ ਕੀ ਬੇਟਾ ਅਸੀਂ ਆ ਬੱਚਿਆਂ ਨੂੰ ਆਈ.ਡੀ ਸਿਖਾ ਰਹੇ ਹਾਂ ਕਿਵੇਂ ਲੱਗਦਾ? ਸਰ ਮੈਂ ਜਿਹੜਾ ਕੋਰੋਨਾ ਟਾਈਮ ਚ ਆਨਲਾਈਨ ਕਲਾਸਿਸ ਲੱਗਦੀਆਂ ਸੀਗੀਆਂ ਉਸ ਵਕਤ ਮੈਨੂੰ ਲੱਗਿਆ ਕਿ ਮੈਨੂੰ ਆਈਟੀ ਦੇ ਵਿੱਚ ਇੰਟਰਸਟ ਜਗਿਆ ਫਿਰ ਮੇਰੇ ਨਾਲ ਮਨਗ ਵੀ ਆਇਆ ਫਿਰ ਅਸੀਂ ਦੋਨਾਂ ਨੇ ਸੋਚਿਆ ਕਿ ਕਿਉਂ ਨਾ ਅਸੀਂ ਇਹ ਆਈਟੀ ਦੀ ਸਕਿਲਸ ਦੂਜੇ ਨੂੰ ਪ੍ਰੋਵਾਈਡ ਕਰਨ ਮੈਨੂੰ ਆਈਟੀ ਦੀ ਸਕਿਲਸ ਦੂਜੇ ਨੂੰ ਪ੍ਰੋਵਾਈਡ ਕਰਨ ਵਿੱਚ ਕਾਫੀ ਵਧੀਆ ਲੱਗਦਾ ਕਿ ਹਾਂ ਸਾਡੇ ਧੂਰੀ ਦੇ ਨੌਜਵਾਨ ਵੀ ਬਾਹਰ ਵਿਦੇਸ਼ਾਂ ਤੇ ਨਾ ਜਾ ਕੇ ਇੱਧਰ ਹੀ ਧੂਰੀ ਵਿੱਚ ਸਾਡੇ ਤੋਂ ਆਈਟੀ ਦੀ ਸਕਿਲਸ ਲੈ ਕਿਹੜੇ-ਕਿਹੜੇ ਐਪ ਤਿਆਰ ਕਰ ਚੁੱਕੇ ਹਾਂ ਤੱਕ ਸਾਨੂੰ ਅਜੇ ਤੱਕ ਕਾਫੀ ساری ਵੈਬਸਾਈਟਸ ਤੇ ਐਪ ਕ੍ਰੀਏਟ ਕੀਤੀਆਂ ਨੇ ਜਿਵੇਂ ਕਿ ਇੱਕ ਪੰਜਾਬ ਐਜੂਕੇਸ਼ਨ ਨਾਮ ਦੀ ਹੈਗੀ ਹੈ ਵੈਬਸਾਈਟ ਉਹਦੇ ਵਿੱਚ ਸਾਨੂੰ ਕਾਫੀ ਜ਼ਿਆਦਾ ਸਟੱਡੀ ਮਟੀਰੀਅਲ ਉਹ 14 ਵਿੱਚ ਲੈਂਗੁਏਜ ਦੇ ਬਾਰੇ ਰੱਖਿਆ ਸਾਨੂੰ ਕਾਫੀ ਕੁਝ ਵੀਡੀਓ ਲੈਕਚਰ ਵੀ ਪਏ ਨੇ ਤੇ ਸਰ ਹੁਣ ਅਸੀਂ ਇੱਕ ਸੌਫਟਵੇਅਰ ਉੱਤੇ ਵਰਕ ਕਰਨ ਜਾ ਰਹੇ ਹਾਂ ਜਿਹਦੇ ਵਿੱਚ ਉਹ ਇੱਕ ਸਕੂਲ ਪ੍ਰੋਜੈਕਟ ਹੈ ਉਹ ਸਕੂਲ ਦੇ ਵੀ ਲਈ ਕਾਫੀ ਜ਼ਿਆਦਾ ਬੈਨੀਫਿਟ ਹੈ ਉਹਦੇ ਵਿੱਚ ਟਾਈਮ ਟੇਬਲ ਆਪਣੇ ਆਪ ਜਨਰੇਟ ਹੋਊਗਾ ਤੇ ਆਪਣਾ ਵੀ ਐਡਜਸਟ ਹੋਊਗਾ ਸਿਰਫ ਸਾਨੂੰ ਉਹਦੇ ਵਿੱਚ ਡਿਟੇਲਸ ਭਰਨੀਆਂ ਨੇ ਕਿੱਥੋਂ ਕਿਹਾ ਬਰਾਬ ਕਿਤੇ ਦਿੱਤੇ ਰਹੇ ਅਹ ਮੈਂ ਮੈਂ ਸੀ ਕੀ ਨਾਮ ਆ ਤੁਹਾਡਾ ਜੀ ਕਿਰਨ ਜੀ ਪੁੱਛਣਾ ਚਾਹਣਾ ਤੁਹਾਡਾ ਬੱਚੇ ਅੱਜ ਵੱਡੇ ਵੱਡੇ ਬੱਚਿਆਂ ਨੂੰ ਮਾਰ ਦੇ ਰਹੇ ਨੇ ਕਿਵੇਂ ਲੱਗਦਾ ਹੈ ਕੀ ਕਹਿਣਾ ਚਾਹਦੇ ਹੋ ਤੁਸੀਂ ਬਹੁਤ ਜ਼ਿਆਦਾ ਵੱਡੇ ਟੀਨ ਹੋ ਰਿਹਾ ਹੈਗਾ ਤੇ ਡੈਕਟੀਸ਼ ਵੀ ਨਾ ਰਹਾ ਤੇ ਇਹਨਾਂ ਨੂੰ ਮੈਂ ਜੀਸੀ ਸਰ ਲਾਗੂ ਲਾ ਕੇ ਲਾਇਆ ਕੀ ਤੇ ਹੁਣ ਇਹ ਇੱਕ ਜਿਹੜਾ ਪ੍ਰੋਜੈਕਟ ਪਿਆ ਕਰ ਰਹੇ ਨੇ ਸਕੂਲ ਟਾਈਮ ਟੇਬਲ ਦਾ ਕਿਉਂਕਿ ਗਵਰਨਮੈਂਟ ਸਕੂਲ ਬਾਲੋ ਤੇ ਪ੍ਰਾਈਵੇਟ ਸਕੂਲ ਬਾਲੋ ਕੋਈ ਅਜੇ ਤੱਕ ਸਕੂਲ ਟਾਈਮ ਆਨਲਾਈਨ ਸਕੂਲ ਟਾਈਮ ਟੇਬਲ ਜਿਨੀ ਰਕ ਤਾਂ ਕੋਈ ਪ੍ਰੋਜੈਕਟ ਨਹੀਂ ਬਣਾਇਆ ਹੈਗਾ ਤੇ ਇਹਨਾਂ ਨੇ ਦਿੱਚ ਸਤਨਾ ਦੀ ਗੱਲ ਕੀਤੀ ਸੀ ਦਿੱਚ ਸਤਨਾ ਦੀ ਦਿਖਾਇਆ ਸੀ ਇਹਨਾਂ ਦਾ ਇਹ ਨਹੀਂ ਹੈਗਾ ਵੀ ਦੇ ਆਰ ਗਵਰਨਮੈਂਟ ਸਕੂਲ ਦਾ ਪ੍ਰਾਈਵੇਟ ਸਕੂਲ ਦਾ ਇਹਨਾਂ ਦਾ ਜਿਹੜਾ ਇਹ ਪ੍ਰੋਜੈਕਟ ਹੈ ਸਕੂਲ ਟਾਈਮ ਟੇਬਲ ਦਾ ਅਡਜਸਟਮੈਂਟ ਇਹਦੇ ਵਿੱਚ ਟਾਈਮ ਟੇਬਲ ਵੀ ਆਟੋਮੈਟਿਕਲੀ ਜਨੇ ਤੋਂ ਹੋਏਗਾ ਤੇ ਜਿਸ ਤੇ ਕਿੰਨਾ ਟਾਈਮ ਬੇਸ ਹੋ ਜਾਣਾ ਹੈ ਮੈਨੂਅਲੀ ਬਣਾਇਆ ਜਾਂਦਾ ਪਰ ਫਿਰ ਵੀ ਉਹਦੇ ਵਿੱਚ ਬਹੁਤ ਸਾਰੀਆਂ ਕਮੀਆਂ ਬਣਾਈ ਗਈਆਂ ਪਰ ਇੱਕ ਲੌਜੀਕਲ ਲਾ ਕੇ ਐਪ ਵਧੀਆ ਬਣਾਣਗੇ ਕਿ ਕਹਾ ਪਰਫੈਕਟ ਟਾਈਮ ਟੇਬਲ ਬਣੇ ਤੇ ਜਿਹੜਾ ਅਡਜਸਟਮੈਂਟ ਨਾਲ ਉਹਦੇ ਵਿੱਚ ਪਾ ਰਹੇ ਨੇ ਉਹਦੇ ਵਿੱਚ ਇਹ ਚਾਹ ਰਹੇ ਨੇ ਕਿ ਅਡਜਸਟਮੈਂਟ ਐਨੇ ਜ਼ਿਆਦਾ ਪਰਫੈਕਟੀਚਰ ਦੀ ਹੋਵੇ ਤਾਂ ਕਿ ਟੀਚਰ ਦੇ ਲੀਨ ਲੈਂਸ ਤੇ ਬੱਚੇ ਦੀ ਸਟੱਡੀ ਤੇ ਕੋਈ ਇਫੈਕਟ ਨਾ ਹੋਵੇ ਇਸੇ ਸਬੰਧੋਂ ਇਹਨਾਂ ਦਾ ਇਹ ਪ੍ਰੋਜੈਕਟ ਬਹੁਤ ਜ਼ਿਆਦਾ ਵਧੀਆ ਲੱਗਿਆ ਕੀ ਅਜੰਡਾ ਕੀ ਹੈ ਮਰਸੀ ਬੱਚਿਆਂ ਨੂੰ ਸਫਲਾਈ ਦੇਣਾ ਕਿੰਨੇ ਕ ਬੱਚਿਆਂ ਨੂੰ ਮੌਕਾ ਸਰ ਵਾਲੇ ਸਫਲਾਈ ਦੇ ਚੁਕੋ ਅਗਲਾ ਕਦਮ ਕੀ ਲੇਣਾ ਅਗਲਾ ਕਦਮ ਇਹ ਹੀ ਹੈ ਸਰ ਵਿਟੂਰੀ ਨੂੰ ਵਿਟੂਰੀ ਦੇ ਵਿੱਚ ਕੋਈ ਵੀ ਆਈਟੀ ਕੰਪਨੀ ਨਹੀਂ ਹੈ ਜੀ ਤੇ ਆਈਟੀ ਕੰਪਨੀ ਨੂੰ ਓਪਨ ਕਰਕੇ ਬੱਚਿਆਂ ਨੂੰ ਰੋਜ਼ਗਾਰ ਦਿੱਤਾ ਜਾਵੇ ਬੱਚਿਆਂ ਨੂੰ ਸਕਿੱਲ ਦਿੱਤਾ ਜਾਵੇ ਦੇਖੋ ਰੋਜ਼ਗਾਰ ਤਾਂ ਉਹੀ ਮਿਲਦਾ ਹੈ ਜਦੋਂ ਬੱਚਿਆਂ ਦੇ ਵਿੱਚ ਕੋਈ ਨਾ ਕੋਈ ਸਕਿੱਲ ਹੁੰਦੀ ਹੈ ਜੀ ਤੇ ਸਟੂਡੈਂਟ ਤੇ ਮੈਂ ਖੁਦ ਵੀ ਸਾਫ ਹੀ ਨਾ ਇੱਕ ਨਵਕੇ ਮੈਰਿਟੇਜ ਫਾਊਂਡੇਸ਼ਨ ਨਾਲ ਜੁੜੀ ਹੋਈ ਹਾਂ ਤੇ ਮੈਂ ਮੇਰਾ ਮੇਨ ਏਮ ਇਹ ਹੀ ਸੀ ਇਹਨਾਂ ਵੱਧ ਤੋਂ ਵੱਧ ਲੋਕਾਂ ਨੂੰ ਸਕਿੱਲ ਨਵਾ ਤੇ ਸਕਿੱਲ ਦੇ ਕੇ ਉਹਨਾਂ ਨੂੰ ਰੋਜ਼ਗਾਰ ਦੇ ਜੋਗ ਬਣਾਵਾ ਤਾਂ ਕਿ ਉਹਨਾਂ ਨੂੰ ਦੇਖੋ ਜਿਹਨਾਂ ਆਪਾਂ ਕਿਸੇ ਦਿਨ ਇੱਕ ਵਾਰ ਹੈਲਪ ਕਰਦੇ ਆ ਤਾਂ ਉਹਦੀ ਲਾਈਫ ਨਹੀਂ ਸੈੱਟ ਹੁੰਦੀ ਪਰ ਜਦੋਂ ਆਪਾਂ ਉਹਨਾਂ ਨੂੰ ਰੋਜ਼ਗਾਰ ਦੇ ਕਾਬਿਲ ਬਣਾ ਦਿੰਦੇ ਆਗੇ ਤਾਂ ਜਦੋਂ ਉਹਨਾਂ ਨੂੰ ਰੋਜ਼ਗਾਰ ਮਿਲ ਜਾਂਦਾ ਤਾਂ ਉਹਨਾਂ ਦੀ ਪੂਰੀ ਲਾਈਫ ਹੈ ਜਿਹੜੀ ਉਹ ਸੈੱਟ ਹੋ ਜਾਂਦੀ ਹੈ ਜੇ ਪਰਿਵਾਰ ਦੇ ਵਿੱਚੋਂ ਇੱਕ ਮੈਂਬਰ ਵੀ ਸੈੱਟ ਹੋ ਜਾਂਦਾ ਤਾਂ ਪੂਰੇ ਪਰਿਵਾਰ ਦੀ ਲਾਈਫ ਹੈ ਜਿਹੜੀ ਚੇਂਜ ਹੋ ਜਾਂਦੀ ਹੈਗੀ ਤੇ ਇਸ ਦੀ ਮੈਂ ਐਗਜ਼ਾਮਪਲ ਖੁਦ ਹਾਂ